ਜੀ ਅਭੀ ਜੀ, ਜੇ ਆਪਾਂ ਗੱਲ ਕਰੀਏ, ਪਿਛਲੇ ਲੰਬੇ ਸਮੇਂ ਤੋਂ ਸ਼ਹਿਰ ਦੇ ਮੁੱਦੇ ਦੇ ਉੱਤੇ ਤੁਸੀਂ ਗੱਲਬਾਤ ਕਰਦੇ ਆਉਂਦੇ ਆ, ਤਾਂ ਪਹਿਲਾਂ ਵੀ ਤੁਸੀਂ ਨਗਰ ਨਿਗਮ ਦੇ ਖਿਲਾਫ ਜਿਹੜੀ ਕਿ ਕਈ ਮਤਲਬ ਕਿ ਸਵਾਲੀਆ ਨਿਸ਼ਾਨ ਚੁੱਕੇ ਸੀ, ਤਾਂ ਨਗਰ ਨਿਗਮ ਨੂੰ ਲੈ ਕੇ ਵੀ ਚੁੱਕੇ ਸੀ। ਅੱਜ ਵੀ ਤੁਸੀਂ ਤੁਹਾਡੇ ਵੱਲੋਂ ਇੱਕ ਆਪਣਾ ਸਪਸ਼ਟੀਕਰਨ ਦਿੱਤਾ ਜਾ ਰਿਹਾ ਵਾ, ਤਾਂ ਕੀ ਸਾਰਾ ਮਾਮਲਾ ਕੀ ਸੀ?
ਦੇਖੋ ਜੀ, ਮੈਂ ਅਵੀ ਰਾਜਪੂਤ, ਸੇਵਾ ਦਲ ਹਲਕਾ ਕਪੂਰਥਲਾ। ਬੜੇ ਲੰਬੇ ਸਮੇਂ ਤੋਂ ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ ਲੜਾਈ ਲੜੀ ਜਾ ਰਹੀ ਹੈ ਕਿ ਇੱਥੇ ਨਗਰ ਨਿਗਮ ਬਣਾ ਕੇ ਕਪੂਰਥਲੇ ਨੂੰ ਜਿਹੜਾ ਵਾ ਸ਼ਰਾਪ ਦੇ ਦਿੱਤਾ ਗਿਆ, ਜਿਹਦੇ ਬਾਅਦ ਵਿਕਾਸ ਨਹੀਂ ਵਿਨਾਸ਼ ਹੋਇਆ। ਤੇ ਸ਼ਰਾਪ ਦਿੱਤਾ ਕਿਹਨੇ? ਰਾਣਾ ਗੁਰਜੀਤ ਸਿੰਘ ਨੇ, ਜੋ ਇੱਥੋਂ ਮੰਤਰੀ ਬਣੇ ਸੀਗੇ, ਐਮ ਐਲ ਏ ਜਿਹੜੇ ਬਣੇ ਨੇ ਸਰਕਾਰ ਦੇ ਵਿੱਚ। ਉਹਨਾਂ ਨੇ ਕਾਰਪੋਰੇਸ਼ਨ ਜਿਹੜੀ ਕਪੂਰਥਲੇ ਲੋਕਾਂ 'ਤੇ ਥੋਪ ਦਿੱਤੀ। ਉਹਦਾ ਥੋਪਣ ਤੋਂ ਬਾਅਦ ਕੋਈ ਆਈਡੀਆ ਨਹੀਂ ਲਿੱਤਾ ਕਿ ਕਪੂਰਥਲੇ ਨੂੰ ਕਿੰਨਾ ਏਰੀਆ ਜਿਹੜਾ ਓਕੂਪਾਈਡ ਚਾਹੀਦਾ ਕਾਰਪੋਰੇਸ਼ਨ ਬਣਨ ਲਈ। ਉਨੇ ਏਰੀਆ ਨੂੰ, ਜੋ ਨਗਰ ਕੌਂਸਲ ਦਾ ਏਰੀਆ ਸੀ, ਉਹਨੂੰ ਕਾਰਪੋਰੇਸ਼ਨ ਤਬਦੀਲ ਕਰਾ ਕੇ, ਪੰਜਾਹ ਕੌਂਸਲਰ ਲਵਾ ਕੇ, ਉੱਤੇ ਉਹਨਾਂ ਦੇ ਅਫਸਰ ਲਵਾ ਕੇ ਤਕਰੀਬਨ ਤਕਰੀਬਨ ਵੀਹ ਲੱਖ ਤੋਂ ਪੱਚੀ ਲੱਖ ਤਨਖਾਹਾਂ ਜਿਹੜੀਆਂ ਐਕਸਟਰਾ ਵਧਾ ਦਿੱਤੀਆਂ ਗਈਆਂ, ਜੋ ਕਿ ਰਾਣਾ ਗੁਰਜੀਤ ਸਿੰਘ ਜੀ ਦੀ ਦੇਣ ਹੋਈ ਕਪੂਰਥਲੇ ਨੂੰ। ਅੱਜ ਮੈਂ ਜਿਹੜਾ ਵਾ ਨਿਊਜ਼, ਕਿਉਂਕਿ ਸੋਸ਼ਲ ਮੀਡੀਆ 'ਤੇ ਜੁੜੇ ਪਏ ਹਾਂ, ਕਪੂਰਥਲੇ ਦੇ ਵਿੱਚ ਵਿਚਰ ਰਹੇ ਹਾਂ, ਅੱਜ ਮੈਂ ਇੱਕ ਨਿਊਜ਼ ਪੜ੍ਹ ਰਿਹਾ ਸੀਗਾ, ਤੁਹਾਡੇ ਵੀ ਧਿਆਨ 'ਚ ਲਿਆਉਣ ਲੱਗਾ, ਜਿਹੜਾ ਕਿ ਇਹਨਾਂ ਦੇ ਇਹ ਮੇਅਰ ਨੇ, ਡਿਪਟੀ ਮੇਅਰ ਨੇ, ਸੀਨੀਅਰ ਡਿਪਟੀ ਮੇਅਰ ਨੇ ਤੇ ਹੋਰ ਇਹਨਾਂ ਦੇ ਕਾਂਗਰਸ ਦੇ ਜਿਹੜੇ ਆਗੂ ਸ- ਜਿਹੜੇ ਨੇ, ਉਹਨਾਂ ਨੇ ਇੱਕ ਮੰਗ ਪੱਤਰ ਦਿੱਤਾ ਕਮਿਸ਼ਨਰ ਦੇ ਨਾਮ ਤੇ ਸੁਪਰੀਡੈਂਟ ਨੂੰ। ਆਹ ਇੱਕ ਵਾਰੀ ਦੇਖੋ ਜੀ, ਇਹਦੇ ਵਿੱਚ ਆ ਤੁਸੀਂ ਦਿਖਾ ਸਕਦੇ ਆ ਸਾਰਿਆਂ ਦੀਆਂ ਫੋਟੋਆਂ ਜਿਹੜੀਆਂ ਆ ਤੁਸੀਂ ਦੇਖ ਸਕਦੇ ਆ। ਇਹਨਾਂ ਦੇ ਜਿਹੜੇ ਕਾਂਗਰਸ ਦੇ mayor, deputy mayor, senior deputy mayor, councillor ਸਾਹਿਬਾਨ ਜਿਹੜੇ ਆ ਸੁਪਰੀਡੈਂਟ ਨੂੰ ਕਮਿਸ਼ਨਰ ਦੇ ਨਾਮ ਤੇ, ਮੁੱਖ ਮੰਤਰੀ ਦੇ ਨਾਮ ਤੇ ਮੰਗ ਪੱਤਰ ਸੌਂਪ ਰਹੇ ਆ ਤੇ ਕਿਸੇ ਅਧਿਕਾਰੀ ਦੀ ਜਿਹੜੀ ਆ ਸ਼ਿਕਾਇਤ ਲਾ ਰਹੇ ਆ ਕਿ ਇੱਕ ਤੋਂ ਵੱਧ ਜਗ੍ਹਾ ਤੇ ਉਹਦੀ ਡਿਊਟੀ ਹੋਣ ਦੇ ਕਰਕੇ ਕਾਰਪੋਰੇਸ਼ਨ 'ਚ ਬਹੁਤ ਬੁਰੇ ਹਾਲ ਹੋ ਰਹੇ ਆ। ਅੱਜ ਜੋ ਤੁਸੀਂ ਜਾਗੇ ਹੋ ਨੀਂਦ ਦੇ ਵਿੱਚ, ਜਦੋਂ ਦੇ ਅਸੀਂ ਤੁਹਾਨੂੰ ਕਹਿ ਰਹੇ ਹਾਂ, ਭਾਵੇਂ ਅਸੀਂ ਓਪੋਜੀਸ਼ਨ ਦੇ ਵਿੱਚ ਹੀ ਹਾਂ, ਤੁਹਾਨੂੰ ਕਹਿ ਰਹੇ ਸੀ ਬਾਰ-ਬਾਰ ਕਿ ਮੇਅਰ ਬਣਾਤਾ, ਡਿਪਟੀ ਮੇਅਰ ਬਣਾਤਾ, ਸੀਨੀਅਰ ਡਿਪਟੀ ਮੇਅਰ ਬਣਾਤਾ, ਪਰ ਤੁਹਾਨੂੰ ਤੇ ਇੱਕ ਰਬੜ ਦੀ ਸਟੈਂਪ ਦਿੱਤੀ ਪਈ ਸੀ। ਤੁਸੀਂ ਤੇ ਕਿਤੇ ਆਪਣੀ ਮਰਜ਼ੀ ਨਾਲ ਕਿਸੇ ਲੋਕਾਂ ਦੇ ਕੰਮ ਨਹੀਂ ਕਰਾਉਂਦੇ, ਭਾਵੇਂ ਸਰਕਾਰ ਤੁਹਾਡੀ ਸੀਗੀ। ਫਿਰ ਅੱਜ ਉਹ ਸਰਕਾਰ ਤੁਹਾਡੀ ਨਹੀਂ ਹੈ, ਤੁਹਾਨੂੰ ਪਤਾ ਅਹਿਸਾਸ ਹੋਇਆ ਕਿ ਕਿੱਦਾਂ ਜਦੋਂ ਉਹ ਲੋਕੀ ਤੁਹਾਡੇ ਮ, ਸਰਕਾਰ ਦੇ ਸਮੇਂ ਤੇ mayor, deputy mayor, senior deputy mayor ਤੋਂ ਤੰਗ ਸੀ, ਅੱਜ ਤੁਹਾਡੀ ਦ- ਸਰਕਾਰ ਤੋਂ ਬਿਨਾਂ ਲੋਕ ਪੂਰੀ ਕਾਰਪੋਰੇਸ਼ਨ ਤੋਂ ਤੰਗ ਆ, ਕਿਉਂਕਿ ਤੁਸੀਂ ਕੰਮ ਨਹੀਂ ਕਰਵਾ ਪਾ ਰਹੇ ਬਿਨਾਂ ਸਰਕਾਰ ਤੋਂ। ਅੱਜ ਤੁਸੀਂ ਇਹ ਗੱਲ ਕਹਿ ਰਹੇ ਹੋ, ਰਿਟਨ ਦੇ ਵਿੱਚ ਪ੍ਰੂਫ ਆ ਕਿ ਕਾਰਪੋਰੇਸ਼ਨ ਨਹੀਂ ਇੱਥੇ ਜਿਹੜੀ ਆ ਲੋਕਲ ਬੋਡੀ ਮਿਨਿਸਟਰ ਨੂੰ ਇੱਦਾਂ ਦੇ ਜਿਹੜੇ ਹੋਰ ਹਲਕੇ ਆ ਉੱਥੇ ਸਿਰਫ ਨਗਰ ਕੌਂਸਲ ਰੱਖਣੀ ਚਾਹੀਦੀ ਆ, ਕਿਉਂਕਿ ਕਾਰਪੋਰੇਸ਼ਨ ਬਣਨ ਦੇ ਨਾਲ ਲੋਕਾਂ ਦੇ ਕੰਮਕਾਰ ਬੜੇ ਪ੍ਰਭਾਵਿਤ ਹੋਏ ਆ, ਕੰਮ ਹੋ ਨਹੀਂ ਰਹੇ। ਤੇ ਅੱਜ ਮੈਨੂੰ ਦੱਸੋ, ਰਾਣਾ ਗੁਰਜੀਤ ਸਿੰਘ ਸਹੀ ਸੀ ਜਿਹੜਾ ਕਾਰਪੋਰੇਸ਼ਨ ਲਿਆਇਆ ਸੀਗਾ, ਜਾਂ ਤੁਸੀਂ councillor, mayor, deputy mayor, senior deputy mayor ਸਹੀ ਹੋ? ਜਾਂ ਤੇ ਅੱਜ ਤੁਸੀਂ ਬਾਗੀ ਹੋ ਗਏ ਹੋ। ਜੇ ਬਾਗੀ ਨਹੀਂ ਹੋਏ ਤੇ ਅੱਜ ਫਿਰ ਤੁਸੀਂ ਸਮਝ ਨਹੀਂ ਰਹੇ ਕਿ ਪਹਿਲੋਂ ਗਲਤ ਸੀਗੇ ਤੁਸੀਂ ਜਾਂ ਹੁਣ ਗਲਤ ਹੋ। ਇਹ ਤੁਹਾਨੂੰ ਦੱਸਣਾ ਬਹੁਤ ਜ਼ਰੂਰੀ ਹੈ।
ਕਹਿਣ ਦਾ ਮਤਲਬ ਕਿ ਕਿ ਜਿਹੜੀ ਕਿ ਪੇਪਰ ਨਿਊਜ਼ ਦੇ ਪੰਜਾਬ ਕੇਸਰੀ ਦੇ ਵਿੱਚ ਅੱਜ ਖਬਰ ਲੱਗੀ ਹੈ ਕਿ ਜਿਹੜੀ ਕਿ ਮੇਅਰ ਸ- ਵੱਲੋਂ ਕਿ ਇੱਥੇ ਨਗਰ ਨਿਗਮ ਨਹੀਂ ਬਣਨਾ ਚਾਹੀਦੀ ਸੀ, ਜਦ ਕਿ ਇਹ ਮੁੱਦੇ ਤੁਸੀਂ ਸ਼ੁਰੂ ਤੋਂ ਚੁੱਕਦੇ ਆ ਰਹੇ ਆ, ਤਾਂ ਕਿਤੇ ਨਾ ਕਿਤੇ ਲੱਗਦਾ ਵਾ ਕਿ ਇਹਨਾਂ ਨੂੰ ਅਹਿਸਾਸ ਹੋਇਆ ਵਾ ਕਿ ਇੱਥੇ ਕਿ ਨਗਰ ਨਿਗਮ ਨਹੀਂ ਬਣਨੀ ਚਾਹੀਦੀ ਸੀ ਤਾਂ ਨਗਰ ਕੌਂਸਲ ਹੀ ਰਹਿਣੀ ਚਾਹੀਦੀ ਸੀ।
ਤਾਂ ਅੱਜ ਜੇ ਕਾਂਗਰਸੀ ਮੇਅਰ, ਡਿਪਟੀ ਮੇਅਰ ਜਿਹੜੇ ਕਿ ਦਾਅਵੇ ਕਰ ਰਹੇ ਕਿ ਕੈਂ- ਇਹ ਪੰਜਾਬ ਸਰਕਾਰ ਨੂੰ ਮੰਗ ਕਰ ਰਹੇ ਹੈ ਕਿ ਨਗਰ ਕੌਂਸਲ ਜਿਹੜੀ ਕਿ ਨਗਰ ਨਿਗਮ ਕੈਂਸ ਅ, ਭੰਗ ਕੀਤੀ ਜਾਵੇ ਬੋਡੀ।
ਕਹਿੰਦੇ ਨਾ ਇੱਕ ਪੁਰਾਣੀ ਕਹਾਵਤ ਆ, ਤਬ ਪਛਤਾਏ ਕਿਆ ਫਾਇਦਾ ਜਬ ਚਿੜੀਆ ਚੁਗ ਗਈ ਖੇਤ। ਹੁਣ ਇਹਨਾਂ ਨੇ ਖੇਤ ਜਿਹੜਾ ਪੂਰਾ ਪੱਧਰਾ ਕਰਾਤਾ ਵਾ, ਲੋਕਾਂ ਦਾ ਵਿਚਾਰਿਆਂ ਦਾ ਬੇੜਾ ਗਰਕ ਕਰਾਤਾ ਵਾ। ਲੋਕਾਂ ਦੇ ਟੈਕਸ ਜਿਹੜੇ ਆਮ ਤੌਰ 'ਤੇ ਨਗਰ ਕੌਂਸਲ 'ਚ ਸਧਾਰਨ ਤੌਰ 'ਤੇ ਜਮ੍ਹਾਂ ਹੁੰਦੇ ਸੀ, ਕਾਰਪੋਰੇਸ਼ਨ ਬਣਨ ਨਾਲ ਬੇੜਾ ਗਰਕ ਕਰਵਾਤਾ ਛੋਟੇ ਜਿਹੜੇ ਵਪਾਰੀ ਆ। ਅੱਜ ਇਹ ਕਹਿ ਰਹੇ ਆ ਕਿ ਲੋਕਲ ਬੋਡੀ ਮਿਨਿਸਟਰ ਨੂੰ ਨਗਰ ਕੌਂਸਲ ਬਣਾਈ ਚਾਹੀਦੀ ਆ। ਬੜੇ ਲੰਬੇ ਸਮੇਂ ਤੋਂ ਬਾਅਦ ਨੀਂਦ ਤੋਂ ਜਾਗੇ ਆ। ਮੈਨੂੰ ਇਹ ਗੱਲ ਦੱਸੋ, ਤੁਹਾਡੇ ਜਿਹੜੇ ਆਕਾ ਵਾ ਐਮ ਐਲ ਏ ਰਾਣਾ ਗੁਰਜੀਤ ਸਿੰਘ, ਉਹ ਤੇ ਕਹਿੰਦੇ ਜੀ ਜਿਹੜੇ ਕਰਤਾਰਪੁਰ ਦੇ ਜਿਹੜੇ ਇਹ ਬਲਕਾਰ ਸਿੰਘ ਨੇ ਲੋਕਲ ਬੋਡੀ ਮਿਨਿਸਟਰ, ਉਹਨਾਂ ਦਾ ਬੜਾ ਵਧੀਆ ਉਹਨਾਂ ਦਾ ਰਿਲੇਸ਼ਨ ਆ। ਉਹ ਕਹਿੰਦੇ ਜੀ ਪਿੱਛੇ ਜੇ ਸੈਕਟਰੀ ਵੀ ਉਹਨਾਂ ਐਕਸਚੇਂਜ ਕਰਵਾਇਆ ਸੀ। ਤੇ ਤੁਸੀਂ ਤੇ ਮੇਅਰ ਹੋ, ਮੇਅਰ ਕੋਲ ਤੇ ਪਾਵਰਾਂ ਹੁੰਦੀਆਂ ਕਿ ਉਹ ਲੋਕਲ ਬੋਡੀ ਮਿਨਿਸਟਰ ਨੂੰ ਮਿਲ ਸਕਦੇ ਆ। ਜੇ ਤੁਸੀਂ ਸੱਚ ਵਿੱਚ ਕਪੂਰਥਲੇ ਲੋਕਾਂ ਦਾ ਭ- ਭਲਾ ਚਾਹੁੰਦੇ ਹੋ, mayor, deputy mayor, senior deputy mayor, ਤੁਸੀਂ ਤੇ ਲੋਕਲ ਬੋਡੀ ਮਿਨਿਸਟਰ ਨੂੰ ਜਾ ਕੇ ਮੰਗ ਪੱਤਰ ਦੇ ਸਕਦੇ। ਆਹ ਤੇ ਕਰਤਾਰਪੁਰ ਆ ਜਾਂ ਜਲੰਧਰ ਬਾਈ ਇਲੈਕਸ਼ਨ ਹੋ ਰਹੀ ਆ, ਉੱਥੇ ਜਾ ਕੇ ਦੇ ਸਕਦੇ ਸੀ। ਪਰ ਇੱਕ ਸਿਰਫ ਤੇ ਸਿਰਫ ਅਖਬਾਰਾਂ ਦੀ ਸੁਰਖੀਆਂ ਬਣਨਾ ਤੇ ਸਹੀ ਮਾਇਨੇ 'ਚ ਲੋਕਾਂ ਦੇ ਕੰਮ ਕਰਨ 'ਚ ਬੜਾ ਫਰਕ ਹੁੰਦਾ। ਇਹ ਹੁਣ ਦੱਸਣਾ ਪਵੇਗਾ ਕਿ ਰਾਣਾ ਗੁਰਜੀਤ ਸਿੰਘ ਸਹੀ ਸੀ ਜਿਹਨਾਂ ਨੇ ਕਾਰਪੋਰੇਸ਼ਨ ਲਿਆਂਦੀ, ਜਾਂ ਹੁਣ mayor, deputy mayor, senior deputy mayor ਸਹੀ ਆ ਜਿਨ੍ਹਾਂ ਨੂੰ ਅਹਿਸਾਸ ਹੋਇਆ ਕਿ ਇੱਥੇ ਨਗਰ ਕਾਰਪੋਰੇਸ਼ਨ ਨਹੀਂ, ਨਗਰ ਜਿਹੜੀ ਨਗਰ ਕੌਂਸਲ ਚਾਹੀਦੀ ਸੀ। ਇਹ ਆਪਸੀ ਦੇ ਵਿੱਚ ਹੁਣ ਮਤਭੇਦ ਮੈਨੂੰ ਲੱਗਦਾ ਪੈਦਾ ਹੋਣਗੇ। ਇਹਨਾਂ ਦੇ ਆਕਾ ਜਿਹੜਾ ਰਾਣਾ ਗੁਰਜੀਤ ਸਿੰਘ, ਉਹ ਇਹਨਾਂ ਨੂੰ ਪੁੱਛਣਗੇ ਕਿ ਤੁਸੀਂ ਆਹ ਖਬਰ ਲਵਾਈ ਤੇ ਕਿਸ ਬਿਹਾਫ ਤੇ ਲਵਾਈ ਆ। ਹੁਣ ਇਹ ਆਪਸ ਜਿਹੜੀ ਖਾ- ਖਾਨੀ ਜੰਗੀ ਆ, ਇਹ ਸ਼ੁਰੂ ਹੋਵੇਗੀ ਜ਼ਰੂਰ, ਮੈਨੂੰ ਇਹ ਯਕੀਨ ਆ।
ਨਹੀਂ ਲੱਗਦਾ ਨਾ ਕਿਤੇ ਕਿਤੇ ਜਿਹੜਾ ਕਿ ਅਖਬਾਰਾਂ 'ਚ ਇੱਦਾਂ ਦਾ ਸਪਸ਼ਟੀਕਰਨ ਦੇ ਕੇ ਕਿਤੇ ਆਮ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਕੰਮ ਤਾਂ ਨਹੀਂ ਕੀਤਾ ਜਾ ਰਿਹਾ?
ਇਹ ਦੇਖੋ ਜੀ, ਕ੍ਰੈਡਿਟ ਵਾਰ ਚੱਲ ਰਹੀ ਹੈ ਕਾਰਪੋਰੇਸ਼ਨ ਬੜੀ ਵੱਡੀ, ਇੱਕ ਸੌ ਪਝੱਤਰ ਮੁਲਾਜ਼ਮ ਭਰਤੀ ਹੋਣੀ, ਉਹਦੇ ਵਿੱਚ ਵੀ ਇੱਕ ਦੂਜੇ ਦੇ ਉੱਤੇ ਆਰੋਪ ਪ੍ਰਤੀਰੋਪ ਲਾਏ ਜਾ ਰਹੇ ਆ। ਉਹ ਕਹਿ ਰਹੇ ਜੀ ਆਮ ਆਦਮੀ ਸਰਕਾਰ ਆ, ਸਾਡੇ ਤਾਂ ਨਹੀਂ ਭਰਤੀ ਹੁੰਦੇ। ਆਮ ਆਦਮੀ ਦੇ ਕਹਿੰਦੇ ਆ ਕਾਰਪੋਰੇਸ਼ਨ ਜਿਹੜੀ ਆ ਕਾਂਗਰਸ ਦੀ ਆ, ਤਾਂ ਨਹੀਂ ਭਰਤੀ ਹੁੰਦੇ। ਤੇ ਅੱਜ ਵੀ ਇਹ ਸਿਰਫ ਤੇ ਸਿਰਫ ਆਪਣਾ ਪੱਲਾ ਝਾੜ ਰਹੇ ਆ, ਜਿੱਥੇ ਕਿ ਦੇਖਿਆ ਜਾਵੇ ਸੈਂਟਰਲ ਲੈਵਲ ਦੇ ਨਾਲ ਗੱਠਜੋੜ ਆ ਆਮ ਆਦਮੀ ਕਾਂਗਰਸ ਦਾ, ਬੇਵਕੂਫ ਬਣਾਇਆ ਜਾ ਰਿਹਾ ਪੰਜਾਬ ਦੇ ਹਰ ਜਿਹੜੇ ਜਗ੍ਹਾ ਦੇ ਉੱਤੇ। ਸਿਰਫ ਤੇ ਸਿਰਫ ਲੋਕਾਂ ਦੀ ਜਿਹੜੀ ਸਿੰਪਥੀ ਲੈਣ ਨੂੰ ਕੰਮ ਕਰਾਉਣੇ। ਜੇ ਕੁਰਸੀਆਂ ਤੇ ਬੈਠੇ ਆ, ਜੇ ਹਿੰਮਤ ਵਾ ਤੇ ਕੁਰਸੀਆਂ ਦਿਓ ਰਿਜ਼ਾਈਨ। ਮੈਂ ਵਿਰੋਧੀ ਧਿਰ ਦੇ ਨਾਤੇ ਤੁਹਾਡਾ welcome ਕਰੂੰਗਾ, ਤੁਹਾਡੇ ਨਾਲ ਬੈਠੂੰਗਾ, ਆਪਣੀ ਟੀਮ ਨੂੰ ਨਾਲ ਲੈ ਕੇ ਹਰ ਪ੍ਰੋਟੈਸਟ 'ਚ ਤੁਹਾਡਾ ਸਾਥ ਦਊਂਗਾ। ਆ ਵੀ ਰਾਜਪੂਤ ਦੀ ਜ਼ਬਾਨ ਆ। ਪਰ ਜੇ ਸਿਰਫ ਤੇ ਸਿਰਫ ਤੁਸੀਂ ਸੁ- ਸੁਰਖੀਆਂ ਬੰਨ੍ਹਣਾ ਵਾ ਤੇ ਫਿਰ ਜਿੰਨੀ ਮਰਜ਼ੀ ਵਾਹ ਵਾਹ ਲਈ ਜਾਓ, ਲੋਕੀ ਸਭ ਜਾਣਦੇ ਆ, ਇਹ ਪਬਲਿਕ ਹੈ, ਬ- ਸਭ ਜਾਣਤੀ ਹੈ।
ਤੁਹਾਨੂੰ ਲੱਗਦਾ ਕਿ ਜਿਹੜੇ ਕਿ ਮੇਅਰ ਜਾਂ ਡਿਪਟੀ ਮੇਅਰ ਜਾਂ ਸੀਨੀਅਰ ਮੇਅਰ ਜਿਹੜੇ ਕਿ ਆਪਣੀ ਅੱਜ ਦੀ ਸਟੇਟਮੈਂਟ ਜਿਹੜੀ ਕਿ ਅ, ਪੰਜਾਬ ਕੇਸਰੀ 'ਚ ਆਈ, ਉੱਥੇ ਸਟੈਂਡ ਕਰੂੰਗੇ?
ਨਹੀਂ ਜੀ, ਨਹੀਂ, ਮੈਨੂੰ ਲੱਗਦਾ ਇੱਕ ਦੋ ਦਿਨ ਦੇ ਵਿੱਚ ਨਾ ਸਪਸ਼ਟੀਕਰਨ ਦੇ ਦੇਣਾ ਵਾ, ਜਦੋਂ ਉੱਪਰੋਂ ਥੋੜ੍ਹੀ ਚੂਲੀ ਕੱਸ ਗਈ ਨਾ ਉੱਪਰੋਂ ਬਿਨਾਂ ਬੋਸ ਦੀ, ਇਹਨਾਂ ਨੇ ਇੱਕ ਦੋ ਦਿਨ ਚ ਸਪਸ਼ਟੀਕਰਨ ਦੇਣਾ ਕਿ ਉਹ ਜਿਹੜਾ ਬਿਆਨ ਆ ਉਹ ਥੋੜ੍ਹਾ ਤੋੜ ਮਰੋੜ ਕੇ ਲਾਇਆ, ਗਲਤ ਲਾਇਆ ਗਿਆ। ਮੈਂ ਤਾਂ ਇੱਦਾਂ ਤਾਂ ਮੰਨੂਗਾ ਕਿ ਆਪਣੇ ਬਿਆਨ ਤੇ ਕਾਇਮ ਰਹਿਣ ਕਿ ਨਗਰ ਕੌਂਸਲ ਬਣਨੀ, ਤੇ ਬਲਕਾਰ ਸਿੰਘ ਜਿਹੜੇ ਆ ਲੋਕਲ ਬੋਡੀ ਮਿਨਿਸਟਰ, ਇਹਨਾਂ ਕੋਲ ਨੰਬਰ ਨਹੀਂ ਹੈਗਾ ਤੇ ਮੈਨੂੰ ਦੱਸਣ, ਨੰਬਰ ਮੈਂ ਇਹਨਾਂ ਨੂੰ ਦੇ ਦਿੰਦਾ ਵਾਂ। ਜੇ ਸਹੀ ਮਾਇਨੇ 'ਚ ਇਹ ਕਪੂਰਥਲੇ ਸ਼ਹਿਰੀ ਲੋਕ ਲੋਕਾਂ ਦੇ ਲਈ ਕੋਈ ਮਨ ਦੇ ਵਿੱਚ ਭਾਵਨਾ ਰੱਖਦੇ ਆ, ਤੇ ਜੇ ਸਿਰਫ ਵਾਹ ਵਾਹ ਹੀ ਖੱਟਣੀ ਆ, ਇੱਕ ਦੂਜੇ ਤੇ ਆਰੋਪ ਪ੍ਰਤੀਰੋਪ ਲਾਉਣੇ ਆ, ਤੇ ਫਿਰ ਕੋਈ ਫਾਇਦਾ ਨਹੀਂ ਆ। ਫਿਰ ਇਹਨਾਂ ਨੂੰ ਕੁਰਸੀਆਂ ਛੱਡ ਕੇ ਘਰੋਂ ਘਰੀ ਬਹਿ ਜਾਣਾ ਚਾਹੀਦਾ ਜੇ ਹੱਥ ਖੜ੍ਹੇ ਕਰਦੇ ਪਏ ਕਿ ਅਸੀਂ ਕੰਮ ਨਹੀਂ ਕਰਵਾ ਸਕਦੇ।
ਸਰ, ਜਿਹੜੇ ਕਿ ਕੱਲ੍ਹ ਇੱਕ ਪੰਜਾਬ ਕੇਸਰੀ 'ਚ ਨਗਰ ਨਿਗਮ ਦੀ ਇੱਕ ਖਬਰ ਲੱਗੀ ਸੀ, ਜਿਹਦੇ ਵਿੱਚ ਨਗਰ ਨਿਗਮ ਦੇ ਮੇਅਰ, ਡਿਪਟੀ ਮੇਅਰ ਅਤੇ ਸੀਨੀਅਰ ਮੇਅਰ ਵੱਲੋਂ ਮਤਲਬ ਕਿ ਲੋਕਲ ਬਾਡੀ ਮੰਤਰੀ ਨੂੰ ਇਹ ਮੰਗ ਵੀ ਕੀਤੀ ਗਈ ਹੈ ਕਿ ਨਗਰ ਨਿਗਮ ਕਪੂਰਥਲਾ ਭੰਗ ਕੀਤੀ ਜਾਵੇ। ਕਿੱਦਾਂ ਦੇਖਦੇ ਇਹਨਾਂ ਦੇ ਜਿਹੜੇ ਕਿ ਇੱਦਾਂ ਦੇ ਸਟੇਟਮੈਂਟਾਂ ਨੂੰ ਅਖਬਾਰਾਂ ਦੇ ਵਿੱਚ?
ਦੇਖੋ, ਮੈਂ ਉਹਦਾ ਅੱਜ ਤੇ ਤੁਸੀਂ ਕੱਲ੍ਹ ਦੀ ਅਖਬਾਰ ਦੀ ਗੱਲ ਕਰਦੇ, ਅੱਜ ਮੈਂ ਉਹਨੇ ਸਾਰੀ ਕਾਰਪੋਰੇਸ਼ਨ ਦੇ ਸਾਰੇ ਜਿਹੜੇ ਮੇਅਰ ਤੋਂ ਲੈ ਕੇ ਜਿੰਨੇ ਐਮ ਸੀ ਸਾਰਿਆਂ ਨੂੰ ਸਵਾਲ ਪੁੱਛਿਆ ਕਿ ਤੁਸੀਂ ਪਿ- ਪਿਛਲੇ ਸਾਲਾਂ 'ਚ ਕੀਤਾ ਕੀ। ਮੈਂ ਪਹਿਲੇ ਦਿਨ ਤੋਂ ਮੰਗ ਕਰਦਾ ਰਿਹਾ ਕਿ ਜਿਹੜੀ ਕਾਰਪੋਰੇਸ਼ਨ ਆ, ਕਿਉਂਕਿ ਇਹ ਪੁਰਾਣੇ ਜਿਹੜੇ ਅਠਾਈ ਵਾਰਡਾਂ ਤੋਂ ਹੀ ਅੱਠ ਅੱਠ ਨੌ ਸੌ ਨੌ ਨੌ ਸੌ ਵੋਟ ਵਾਲੇ ਜਿਹੜੇ ਪੰਜਾਹ ਵਾਰਡ ਬਣਾ ਕੇ ਰਾਣਾ ਗੁਰਜੀਤ ਸਿੰਘ ਨੇ ਇਹ ਜਿਹੜਾ ਚਿੱਟਾ ਹਾਥੀ ਹੈ ਜਿਹੜਾ ਕਪੂਰਥਲੇ ਦੇ ਵਾਸੀਆਂ ਦੇ ਜਿਹੜਾ ਵਿਹੜੇ ਬੰਨ੍ਹ ਦਿੱਤਾ। ਜੇ ਉਹ ਤੋਂ ਜਾਨ ਛਡਾਉਣੀ ਆ ਤੇ ਇੱਕੋ ਇੱਕ ਜਿਹੜਾ ਹੱਲ ਹੈ ਕਿ ਸਾਰੇ ਐਮ ਸੀ ਜਿਹੜੇ ਨੇ ਉਹ ਅਸਤੀਫਾ ਦੇਣ ਔਰ ਸੀ ਐਮ ਸਾਹਿਬ ਕੋ ਮੈਂ ਨਾਲ ਲੈ ਕੇ ਚੱਲੂੰਗਾ ਮੰਗ ਕਰਨ ਕਿ ਇਹ ਜਿਹੜੀ ਇਹਨੂੰ ਜਿਹੜੀ ਕਾਰਪੋਰੇਸ਼ਨ ਨੂੰ ਡਿਜ਼ੋਲਵ ਕਰਕੇ ਜਿਹੜੀ ਪਹਿਲਾਂ ਵਾਲਾ ਜਿਹੜਾ ਸਿਸਟਮ ਸੀਗਾ ਮਿਊਨਿਸਪਲ ਕੌਂਸਲ ਬਹਾਲ ਕੀਤੀ ਜਾਵੇ, ਉਹਦੀਆਂ ਇਲੈਕਸ਼ਨ ਹੋਣਗੀਆਂ, ਕਿਉਂਕਿ ਜੇ ਲੋਕ ਪੰਜ ਇਹ ਕਪੂਰਥਲੇ ਦੇ ਭਲੇ ਲਈ ਸੋਚਣਗੇ ਤੇ ਕਪੂਰਥਲੇ ਵਾਲੇ ਇਹਨਾਂ ਨੂੰ ਪਹਿਲਾਂ ਨਾਲੋਂ ਵੀ ਵੱਧ ਵੋਟਾਂ ਦੇ ਨਾਲ ਨਿਵਾਜਣਗੇ। ਸੋ ਮੇਰੀ ਮੇਰੀ ਮੰਗ ਇਹਨਾਂ ਲਈ ਹੋਈ ਆ ਕਿ ਤੁਸੀਂ ਡਰਾਮੇ ਨਾ ਕਰੋ ਤੇ ਐਵੇਂ ਸਰਕਾਰ ਨੂੰ ਬਦਨਾਮ ਨਾ ਕਰੋ। ਤੁਹਾਡੀਆਂ ਕਾਰਗੁਜ਼ਾਰੀਆਂ ਤੋਂ ਜੋ ਸ਼ਹਿਰ ਦੇ ਵਿੱਚ ਤੁਸੀਂ ਕੀਤਾ ਪਿਛਲੇ ਰਾਣਾ ਗੁਰਜੀਤ ਸਿੰਘ ਸਣੇ ਤੁਸੀਂ ਜੋ ਸ਼ਹਿਰ ਦੀ ਡਿਵੈਲਪਮੈਂਟ ਕੀਤੀ ਹੈ, ਲੋਕ ਬਹੁਤ ਭਲੀ ਭਾਂਤੀ ਜਾਣੂ ਨੇ। ਤੁਸੀਂ ਜਿਹੜੀ ਆਪਣੀ ਨਲਾਇਕੀ ਦਾ ਜਿਹੜਾ ਸਿਹਰਾ ਉਹ ਕਿਸੇ ਕਮਿਸ਼ਨਰ ਦੇ ਨਾਂ ਜਾਂ ਪੰਜਾਬ ਸਰਕਾਰ ਦੇ ਸਿਰ ਨਾ ਬੰਨੋ। ਤੁਸੀਂ ਆਪਣੀ ਗਲਤੀ ਅੱਧੀ ਪਚੱਧੀ ਮੰਨਣ ਲੱਗ ਪਏ, ਉਹਨੂੰ ਖੁੱਲ੍ਹ ਕੇ ਮੰਨੋਗੇ, ਕਿਉਂਕਿ ਇਹ ਜਿਹੜੇ ਲੋਕ ਨੇ ਪੰਜਾਬੀ ਲੋਕ ਨੇ, ਜੇ ਕੋਈ ਇਹਨਾਂ ਇਹਨਾਂ ਦੇ ਸਾਹਮਣੇ ਕੋਈ ਆਪਣੀ ਗਲਤੀ ਮੰਨ ਲੈਂਦਾ ਉਹਨੂੰ ਉਹਨੂੰ ਮਾਫ ਵੀ ਕਰ ਦਿੰਦੇ ਨੇ ਔਰ ਅੱਗੇ ਤੋਂ ਵੀ ਉਹਨੂੰ ਆਪਣੇ ਸੀਨੇ ਨਾਲ ਲਾਉਂਦੇ ਨੇ। ਤੇ ਜਿਹੜਾ ਬੰਦਾ ਨਾਲੇ ਜਿਹਨੂੰ ਪੰਜਾਬੀ 'ਚ ਕਹਿੰਦੇ ਨਾਲੇ ਚੋਰ ਤੇ ਨਾਲੇ ਚਤਰ, ਜਿਹੜੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਆ, ਉਹ ਡਰਾਮੇ ਕਰਦੇ ਆ, ਉਹਨਾਂ ਨੂੰ ਭਜਾਉਂਦੇ ਵੀ ਬਹੁਤ ਹੈ। ਇਹਨਾਂ ਨੇ ਦੇਖਣਾ ਕਿ ਇਹ ਕਿਹੜੀ ਕੈਟੇਗਰੀ 'ਚ ਇਹਨਾਂ ਖੜ੍ਹਨਾ, ਉਸ ਹਿਸਾਬ ਨਾਲ ਜਿਹੜੀ ਵੀ ਗੱਲ ਆ ਜਾਂ ਜਿਹੜਾ ਵੀ ਫੈਸਲਾ ਉਹ ਲੈਣਾ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜਿਹੜੇ ਕਿ ਇੱਦਾਂ ਦੇ ਬਿਆਨ ਅਖਬਾਰਾਂ ਦੇ ਵਿੱਚ ਲਾ ਕੇ ਕਿਤੇ ਨਾ ਕਿਤੇ ਕੋਈ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਕੰਮ ਤਾਂ ਨਹੀਂ ਕਰਦੇ ਪਏ?
ਨਹੀਂ ਨਹੀਂ, ਲੋਕ ਬਹੁਤ ਸਿਆਣੇ ਨੇ ਜੀ। ਇਹ ਅੱਜ ਦੀ ਡੇਟ 'ਚ ਮੈਂ ਇਹ ਗੱਲ ਕਹਾਂ, ਚਾਹੇ ਮੈਂ ਵੀ ਸਿਆਸਤ ਵਿੱਚ ਆ, ਲੋਕਾਂ ਨੇ ਹੀ, ਜਿਹੜੇ ਸਿਆਸੀ ਲੋਕਾਂ ਨੇ ਹੀ ਆਮ ਪਬਲਿਕ ਨੂੰ ਸਿਆਣੇ ਕਰ ਦਿੱਤਾ। ਲੋਕੀ ਬੇਸ਼ੱਕ ਮੂੰਹ ਤੇ ਪਹਿਲਾਂ ਨਹੀਂ ਸੀ ਕਹਿੰਦੇ, ਹੁਣ ਮੂੰਹ ਤੇ ਹਰ ਇੱਕ ਗੱਲ ਕਹਿੰਦੇ ਆ। ਜਿਹਨੂੰ ਪੰਜਾਬੀ ਕਹਿੰਦੇ ਨਾ, ਭੇਂ ਭੇਂ ਕੇ ਮਾਰਦੇ ਆ। ਉਸੇ ਡਰੋਂ ਹੀ ਇਹ ਜਿਹੜੇ ਇਹ ਕਹਿਣ ਡਏ ਆ ਕਿ ਅਸੀਂ ਕੀ ਇਹ ਜਿਹੜੀ ਕਾਰਪੋਰੇਸ਼ਨ ਕਿੱਦਾਂ, ਕਿਉਂਕਿ ਰਾਣੇ ਖੁਦ ਇਹ ਗੱਲ ਨਹੀਂ ਕਹਿ ਸਕਦੇ ਵੀ ਆਪਾਂ ਇਹਨੂੰ ਕਾਰਪੋਰੇਸ਼ਨ ਨੂੰ ਭੰਗ ਕਰਾ ਲਈਏ। ਔਰ ਇਹ ਕਾਰਪੋਰੇਸ਼ਨ ਨੂੰ ਭੰਗ ਕਰਨ ਦਾ ਇੱਕ ਪ੍ਰੋਸੈਸ ਹੁੰਦਾ। ਜੇ ਫਰਜ਼ ਕਰ ਲਓ ਸਰਕਾਰ ਭੰਗ ਕਰਦੇ, ਇਹ ਇਹਨਾਂ ਚੋਂ ਕੋਈ ਇੱਕ ਅੱਧਾ ਵੀ ਹਾਈ ਕੋਰਟ ਚਲੇ ਗਿਆ ਤਾਂ ਰੇੜਕਾ ਪੈ ਜਾਣਾ, ਰਹਿੰਦਾ ਕਪੂਰਥਲੇ ਵਾਸੀਆਂ ਦੇ ਸਿਰ ਜਿਹੜਾ ਕੋਈ ਸਿਆਪਾ ਪੈ ਜਾਣਾ, ਪੰਜਾਬੀ 'ਚ ਮੈਂ ਗੱਲ ਕਰਦਾ।
ਕਹਿਣ ਦਾ ਮਤਲਬ ਕਿ ਹੁਣ ਖੁੱਲ੍ਹ ਕੇ।
ਇਸ ਕਰਕੇ ਮੇ ਮੇਰੀ ਬੇਨਤੀ ਸੁਣੋ, ਇਹਦੇ ਲਈ ਸਾਰਿਆਂ ਨੂੰ ਵਧੀਆ ਤਰੀਕਾ ਇਹ ਹੋਇਆ ਕਿ ਸਾਰੇ ਮੈਜੋਰਟੀ ਜਿੰਨੇ ਐਮ ਸੀ ਸਾਹਿਬਾਨ ਨੇ, ਮੇਅਰ ਸਾਹਿਬਾਨ, ਡਿਪਟੀ ਮੇਅਰ ਸਾਹਿਬਾਨ, ਸੀਨੀਅਰ ਡਿਪਟੀ ਮੇਅਰ ਸਾਹਿਬਾਨ ਸਾਹਿਬਾਨ ਉਹ ਚਲੇ ਜਾਣੇ ਤੇ ਜਿਹੜੇ ਈਵਨ ਜਿਹੜੇ ਜਿਹੜੇ ਸੀ ਐਮ ਸਾਹਿਬ ਕਪੂਰਥਲੇ ਆ ਜਾਣਗੇ, ਕੋਈ ਗੱਲ ਨਹੀਂ, ਤੇ ਵੀ ਉਹ ਜਾ ਕੇ ਤੇ ਉਹਨਾਂ ਨੂੰ ਅਸਤੀਫਾ ਦੇਣ। ਤਾਂ ਇਹ ਜਿਹੜੇ ਫਿਰ ਦੁਬਾਰਾ ਮੈਂ ਕਿਹਾ ਜਿਹੜਾ ਇਹ ਕਪੂਰਥਲੇ ਦੇ ਜਿਹੜੇ ਵਿਹੜੇ ਚਿੱਟਾ ਹਾਥੀ ਬੰਨਿਆ, ਇਹਦੇ ਤੋਂ ਮੁਕਤੀ ਦਵਾਈ ਜਾਵੇ ਕਪੂਰਥਲਾ ਵਾਸੀ।